ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਮਾਲਸਰ ਦੇ ਵਿੱਚ। ਸਮਾਲਸਰ ਪਿੰਡ ਦੇ ਵਿੱਚੋਂ ਬੱਝੇ ਹੋਏ ਕੋਠੇ ਜਿਹੜੇ ਘਰਾਟਾਂ ਦੇ ਮੱਲ ਕੇ ਰੋਡ ਦੇ ਉੱਤੇ ਆ ਜਿਹੜੇ ਮਿੱਤਰੋ, ਕੋਠੇ ਘਰਾਟਾਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਗੁਰਪ੍ਰੀਤ ਵੀਰ ਦਾ ਨਾਮ ਆ ਤੇ ਜਾਨਵਰ ਬਾਈ ਦੇ ਗਿਣਤੀ ਦੇ ਵਿੱਚ ਰੱਖੇ ਹੋਏ, ਗਾਵਾਂ ਘਰੇ, ਡੈਰੀ ਦਾ ਕੰਮ ਆ, ਦੁੱਧ ਦਾ ਕੰਮ ਆ, ਕਾਫੀ ਗਿਣਤੀ ਦੇ ਵਿੱਚ ਜਿਹੜੇ ਦੁਧਾਰੂ ਪਸ਼ੂ ਰੱਖੇ ਹੋਏ ਆ ਘਰੇ ਮਿੱਤਰੋ। ਤੇ ਔਰ ਉਹਨਾਂ ਜਾਨਵਰਾਂ ਦੇ ਵਿੱਚੋਂ ਕੁਝ ਜਾਨਵਰ ਬਾਈ ਨੇ ਵੇਚਣੇ ਲਾਏ ਆ, ਦੋ ਵੱਛੀਆਂ ਦੋ ਗਾਵਾਂ ਮਿੱਤਰੋ ਤੁਹਾਨੂੰ ਵਿਖਾਊਂਗਾ। ਕੱਲੇ ਕੱਲੇ ਜਾਨਵਰ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਲੈਣੀ ਆ। ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਵਧੀਆ ਬਾਈ, ਵਧੀਆ ਵਧੀਆ ਬਾਈ।
ਸਿਹਤਾਂ ਦੇ ਪਰਿਵਾਰ? ਅੱਛਾ, ਨਾਮ ਗੁਰਪ੍ਰੀਤ ਹੀ ਹੈ ਨਾ ਬਾਈ? ਠੀਕ ਦੱਸਿਆ?
ਹਾਂ, ਨਾਮ ਪਵਨਦੀਪ ਬਾਈ। ਗੁਰਪ੍ਰੀਤ, ਹਾਂਜੀ ਬਾਈ।
ਪਵਨਦੀਪ ਜੀ, ਪਵਨਦੀਪ, ਸੌਰੀ ਬਾਈ ਪਵਨਦੀਪ, ਤੇਰਾ ਟਰੂ ਕਾਲਰ ਤੇ ਗੁਰਪ੍ਰੀਤ ਆਉਂਦਾ।
ਹਾਂ, ਡਿਵੈਲਰ ਤੇ ਗੁਰਪ੍ਰੀਤ।
ਹਾਂ ਹਾਂ। ਅੱਛਾ ਪਵਨਦੀਪ ਬਾਈ, ਜਾਨਵਰ ਆਪਣੇ ਹੈਗੇ ਚਾਰ ਹਨਾ?
ਹਾਂਜੀ ਬਾਈ, ਦੋ ਵੱਛੀਆਂ ਆਪਣੇ ਰਿਸ਼ਤੇਦਾਰਾਂ ਦੀਆਂ ਬਾਈ।
ਠੀਕ ਆ, ਉਹ ਦੋ ਵੱਛੀਆਂ, ਇਹਨਾਂ ਵੱਛੀਆਂ ਤੋਂ ਆਪਾਂ ਬਾਅਦ ਚ ਦੱਸਾਂਗੇ। ਵੈੜ ਜਿਹੜੀ ਤੇਰੇ ਕੋਲ ਪਹਿਲਾਂ ਖੜੀ ਆ ਵੀਰੇ, ਇਹ ਕਿਹੜਾ ਸੂਆ ਸੂਈ ਆ ਬਾਈ?
ਇਹ ਬਾਈ ਦੋਂਦੀ ਆ, ਪਹਿਲਾ ਸੂਆ ਸੂਈ ਆ ਮੂੰਹ।
ਪਹਿਲਾ ਸੂਆ ਸੂਈ ਆ ਦੋਨੀ। ਕਿੰਨੇ ਦਿਨ ਹੋ ਗਏ ਬ੍ਰਦਰ ਸੂਈ ਨੂੰ ਇਹਨੂੰ?
ਅੱਜ ਸੂਈ ਨੂੰ 11ਵਾਂ ਦਿਨ ਆ ਬਾਈ।
11ਵਾਂ ਦਿਨ। ਮਗਰ ਵੀ ਵੱਛੀ ਆ ਗਈ ਹੈ ਨਾ?
ਮਗਰ ਵੱਛੀ, ਹਾਂਜੀ ਬਾਈ।
ਵੱਛੀ ਪ੍ਰੋਪਰ ਰਿਕਾਰਡ ਸੀਮਨ ਦੀ?
ਰਿਕਾਰਡ ਤਾਂ ਹੈਗਾ ਬਾਈ, ਮੈਂ ਲੱਭ ਕੇ ਦੇ ਦੂੰਗਾ।
ਠੀਕ ਹੈ ਵੀ, ਕਾਪੀ ਤੇ ਲਿਖਿਆ ਸਾਰਾ ਕੁਝ ਮਿਲ ਜੂਗਾ ਨਾ ਬਾਈ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਠੀਕ ਹੈ ਵੀਰੇ, ਇਹਨੂੰ 11 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਚੱਲਦੀ ਆ ਹੁਣ?
ਦੁੱਧ ਬਾਈ 13-14 ਕਿਲੋ ਦੇ ਵਿਚਕਾਰ ਹੋਊਗਾ।
ਹੁਣ 13-14 ਕਿਲੋ ਤੇ ਚੱਲਦੀ ਆ। ਠੀਕ ਹੈ ਵੀਰੇ, ਚੋਣ ਚਾਣ ਨੂੰ ਠੰਡੀ ਆ ਬਾਈ?
ਹਾਂਜੀ ਬਾਈ, ਹਾਂ। ਚੋਣ ਮਸ਼ੀਨ ਤੇ ਚੋਣਾ, ਮਿਲਕਿੰਗ ਮਸ਼ੀਨ ਤੇ ਕਰਦਾ ਬਾਈ।
ਤੇ ਮਸ਼ੀਨ ਤੇ ਮਿਲਕਿੰਗ ਕਰਦਾ। ਠੀਕ ਹੈ ਵੀਰੇ। ਅੱਛਾ, ਕੀ ਰੇਟ ਰਹੂਗਾ ਵੀਰੇ ਇਹਦਾ?
ਇਹਦਾ ਲੈਣ ਦੇਣ ਬਾਈ 80,000 ਰੁਪਇਆ ਮੰਗਦਾ।
80,000 ਰੁਪਏ ਲੈਂਦੇ, ਮਾਣ ਤਾਨ ਵਿੱਚੋਂ ਵੀਰੇ ਕੋਈ
ਹਾਂ, ਕੋਈ ਛੋੜ ਚੱਪਾ ਮਾੜਾ ਮੋਟਾ ਕਰ ਦਾਂਗੇ ਬਾਈ।
ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਭਰਾ, ਤੋਰੀ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, ਦੋਂਦੀ ਵੱਛੀ ਸੂਈ ਆ, 13-14 ਕਿਲੋ ਦੁੱਧ ਆ, ਮਗਰ ਵੀ ਵੱਛੀ ਆ ਚੰਗੇ ਰਿਕਾਰਡ ਦੀ, ਚੰਗੇ ਸੀਮਨ ਦੀ, ਇੱਕ ਨਹੀਂ ਦੋ ਆਉਣੀਆਂ ਮਿੱਤਰੋ, ਇਹ ਗੱਲ ਨੋਟ ਰੱਖਿਆ ਜੇ। 13-14 ਕਿਲੋ ਦੁੱਧ ਦੇ ਥੱਲੇ ਠੰਡਾ ਜਿਹੜਾ ਤਿਆਰ ਆ, ਪਹਿਲਣ ਪਲੂਣ ਸੂਈ ਆ ਇਹ ਤਾਜੀ ਮਿੱਤਰੋ, ਜਾਂ ਥੋੜੀ ਜਿਹੀ ਜਾਪੇ ਦੇ ਵਿੱਚ ਆ ਗਈ ਹਨਾ, ਜ਼ੋਰ ਜ਼ਾਰ ਲੱਗ ਗਿਆ ਜਾਂ ਕਿਵੇਂ?
ਹਾਂਜੀ ਬਾਈ। ਹਾਂ, ਉਹ ਆਪੇ ਸੂਈ ਆ ਬਾਈ ਯਾਰ, ਆਪੇ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਬਾਈ, ਓਕੇ ਬਾਈ। ਤੁਰਦੀ ਥੋੜਾ ਢਿੱਲਾਪਣ ਜਿਹਾ ਕਰਕੇ ਯਾਰ। ਠੀਕ ਹੈ ਬਾਈ। ਲੈ ਮਿੱਤਰੋ ਦੇਖ ਸਕਦੇ ਆ ਤੁਸੀਂ। ਉਂਝ ਠੀਕ ਆ ਵੀਰੇ, ਕੋਈ ਓਕੇ ਚੱਕਰ ਨਹੀਂ?
ਨਾ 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 ਨਾ,
ਠੀਕ ਆ ਵੀਰੇ, ਠੀਕ ਆ ਬਾਈ। ਥਣ ਥੁਣ ਚੋਣ ਚਾਣ ਚੰਗਾ ਵੀਰੇ?
ਜਮਾਂ ਸਹੀ ਵੀਰੇ।
ਓਕੇ ਵੀਰੇ, ਠੀਕ ਆ ਬਾਈ। ਲੈ ਮਿੱਤਰੋ, 80,000 ਰੁਪਿਆ ਡਿਮਾਂਡ ਲਾਈ ਦੀ ਪੈਂਦੀ। ਵੱਛੀ ਵੀ ਵਿਖਾ ਦੀ, ਵੱਛੀ ਵੀ ਬੜੀ ਖੂਬਸੂਰਤ ਆ ਇਹਦੇ ਮਗਰ, ਦੇਖ ਸਕਦੇ ਆ ਮਿੱਤਰੋ ਤੁਸੀਂ। ਆਪ ਵੀ ਵੈੜ ਸੋਹਣੀ ਆ, ਪਹਿਲਾ ਸੂਆ ਵਾ, ਦੂਜੇ ਸੂਏ ਨੂੰ ਚੰਗਾ ਦੁੱਧ ਪਾਉਣ ਲੱਗ ਜੂਗੀ ਕਰਮਾਂ ਵਾਲੀ ਜਿਵੇਂ।
ਸੂਆ ਸੂਣੀ ਆ।
ਸੂਣਾ ਇਹਨੇ ਵੀਰੇ ਹੁਣ ਹਫਤਾ ਬਾਕੀ ਹੈ।
ਹਾਂ ਹਾਂ ਬਾਈ, ਹਫਤਾ ਬਾਕੀ ਆ।
ਕਿੰਨਾ ਦੁੱਧ ਦੇ ਦਿੰਦੀ ਆ ਵੱਡੇ ਬਾਈ?
ਦੁੱਧ ਬਾਈ 22-23 ਕਿਲੋ ਸੀਗਾ ਪਹਿ।
ਬਸ ਠੀਕ ਹੈ ਵੀਰੇ। ਅੱਛਾ, ਜਿਵੇਂ ਪਾਸਾ ਰੱਖਦੀ ਆ ਉਨੀ ਕੀ ਕੋਈ ਦੁੱਧ ਤਾਂ ਨਹੀਂ ਵੱਧ ਘੱਟ?
ਇਹ ਬਾਈ ਸੂ ਕੇ ਬਾਅਦ ਸੈੱਟ ਹੋ ਜਾਂਦੀ ਉਹ, ਪਹਿਲਾਂ ਲੱਗਦੀ ਸੂਣ ਤੋਂ ਪਹਿਲਾਂ।
ਮੰਨ ਲਾ ਸੂਣ ਤੋਂ ਪਹਿਲਾਂ ਲੱਗਦੀ, ਜਦੋਂ ਮਾ ਸੂ ਪੈਂਦੀ ਉਦੋਂ ਸੈੱਟ ਕਰ ਜਾਂਦੀ ਹੈ।
ਹਾਂ ਹਾਂ ਬਾਈ,
ਠੀਕ ਹੈ ਵੀਰੇ, ਚੋਣ ਚਾਣ ਇਹਨੂੰ ਵੀ ਚੰਗਾ ਬਾਈ?
ਜੋਣ ਜਮਾਂ ਸਹੀ ਬਾਈ, ਮਸ਼ੀਨ ਤੇ ਚੋਈ ਦੀ ਆ।
ਠੀਕ ਹੈ ਵੀਰੇ। ਅੱਛਾ, ਇਹਦੇ ਵੀ ਸੀਮਨ ਚੰਗਾ ਭਰਾਇਆ ਹੋਇਆ ਬਾਈ?
ਹਾਂ ਵੀਰੇ, ਸੀਜ਼ਨ ਭਰਾਇਆ ਵਾ, ਪਰ ਰਿਕਾਰਡ ਹੈਗਾ ਆਪਣੇ ਕੋਲ ਲਿਖਿਆ ਹੋਇਆ ਇਹਦਾ।
ਠੀਕ ਹੈ ਬਾਈ। ਅੱਛਾ, ਇਹਦੇ ਕਿੰਨੇ ਦਿਨ ਦੱਸਿਆ ਸੀ ਹੈਗੇ?
ਇਹਦੇ ਹਫਤਾ ਬਾਕੀ ਯਾਰ ਬਾਈ।
ਤੇ ਸੂਆ ਕਿਹੜਾ ਸੂਣਾ ਇਹਨੇ ਬਾਈ?
ਤੀਜਾ ਸੂਣਾ ਬਾਈ।
ਤੀਜਾ ਬਾਈ। ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਮੁੱਲ 85,000 ਕਰਦਾ ਵੀਰੇ।
ਠੀਕ ਹੈ ਬਈ, ਕੱਢੀ ਬਾਹਰ ਨੂੰ ਤੋਰੀ ਭਰਾ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, 24, 23-24 ਕਿਲੋ ਦੁੱਧ ਬਾਈ ਨੇ ਪਹਿਲੇ ਸੂਏ ਦੇ, ਦੂਜੇ ਸੂਏ ਸੌਰੀ ਚੋਇਆ ਹੋਇਆ, ਤੀਜਾ ਸੂਆ ਹੁਣ ਇਹਨੇ ਸੂਣਾ ਵਾ ਮਿੱਤਰੋ। ਬਾਈ ਰੱਖਦੀ ਹੈ ਜਿਹਨੂੰ ਕਹਿ ਦਿੰਦੇ ਆ, ਪਰ ਉਹ ਸੂਣ ਤੋਂ ਪਹਿਲਾਂ ਰੱਖਦੀ ਹੈ। ਕਈ ਗਾਈਆਂ ਦੇ ਵਿੱਚ ਦਿੱਕਤ ਆਉਂਦੀ ਹੁੰਦੀ ਆ ਵੀ ਜਿਹੜੀਆਂ ਸੂਣ ਤੋਂ ਪਹਿਲਾਂ ਕਈ ਬਾਈ ਬਣਾ ਜਾਂਦੀਆਂ ਵਾ, ਸੂਣ ਤੋਂ ਬਾਅਦ ਲੇਵਾ ਸੈੱਟ ਕਰ ਜਾਂਦੀਆਂ। ਕਾਰਨ ਕੀ ਹੁੰਦਾ ਵੀ ਕਈ ਵਾਰੀ ਗਾਂ ਜਿਹੜੀ ਗੱਭਣ ਹੁੰਦੀ ਉਹ ਇੱਕ ਪਾਸੇ ਵੱਧ ਬਹਿਣਾ ਹੁੰਦੀ ਬਹਿੰਦੀ ਹੁੰਦੀ ਆ, ਇਸ ਕਾਰਨ ਇਹ ਜਿਹੜਾ ਪਾਸਾ ਹੋ ਜਾਂਦਾ, ਜਦੋਂ ਦੁੱਧ ਦੀ ਚਵਾਈ ਹੋਣ ਲੱਗ ਜਾਂਦੀ ਆ ਫਿਰ ਲੇਵੇ ਦੀ ਗਰੋਥ ਆ ਜਿਹੜੀ ਉਹ ਇੱਕੋ ਜਿਹੀ ਬਰਾਬਰ ਹੋਣ ਲੱਗ ਪੈਂਦੀ ਆ, ਤੇ ਉਦੋਂ ਬਾਅਦ ਇਹ ਲੇਵਾ ਜਿਹੜਾ ਸੈੱਟ ਕਰ ਜਾਂਦੀਆਂ ਹੁੰਦੀਆਂ ਕਰਮਾਂ ਵਾਲੀਆਂ ਮਿੱਤਰੋ। ਇਹ ਡਰੇ ਹੋਣਾ ਕੋਈ ਡਰਨ ਵਾਲਾ ਨਹੀਂ ਹੁੰਦਾ। ਤੇ ਇਹਦਾ ਰੇਟ 85, ਠੀਕ ਹੈ ਵੀਰੇ, 85,000 ਰੁਪਿਆ ਡਿਮਾਂਡ ਆ।
ਚੋਣ ਚਾਂ ਜਮਾਂ ਸਹੀ ਆ ਬਈ ਯਾਰ।
ਸੋਹਣੀ ਸੁਨੱਖੀ ਚਮਕ ਦਮਕ ਵਾਲੀ ਗਾਂ ਵਾ ਮਿੱਤਰੋ। ਅੱਛਾ ਵੀਰੇ, ਇਹ ਜੋੜਾ ਵੱਛੀਆਂ ਦਾ ਜਿਹੜਾ ਬਈ, ਇਹ ਕਿੰਨੀ ਕਿੰਨੀ ਉਮਰ ਦੀਆਂ?
ਬਈ ਦੰਦੋਂ ਖੀਰੀਆਂ ਵਾ, ਇੱਕ ਮਤਲਬ 10 12 ਮਹੀਨੇ 10 ਦੀ ਹੋਊਗੀ, ਇੱਕ 12 ਦੀ ਹੋਊ ਸਾਲ ਕਿਲੋ ਇੱਥੇ।
ਠੀਕ ਹੈ ਵੀਰੇ, ਇਹ ਜੋੜਾ ਕਿੰਨੇ ਦਾ ਦੇ ਦਾਂਗੇ ਵੀਰੇ?
ਬਸ ਲੈਣ ਦੇਣੇ ਆ ਮੁੱਲ ਬਈ 25,000 ਦੀਆਂ ਦੇਣੀਆਂ।
25,000 ਦੀ, 12.5 12,000 ਦੀ ਇੱਕ ਦੇਣੀ ਹੈ ਦੋਵੇਂ।
ਹਾਂਜੀ ਹਾਂ ਬਈ।
ਠੀਕ ਹੈ ਵੀਰੇ, ਸੀਮਨ ਡਿਟੇਲ ਕੋਈ ਹੋਊਗੀ ਇਹਨਾਂ ਦੀ ਵੀਰੇ ਕਿ ਨਹੀਂ?
ਸੀਮਨ ਡੇਟ ਕੋਈ ਨਹੀਂ ਬਈ ਰਿਸ਼ਤੇਦਾਰਾਂ ਦੀਆਂ।
ਠੀਕ ਹੈ ਵੀਰੇ, ਠੀਕ ਹੈ। ਇੱਕ 10 ਮਹੀਨਿਆਂ ਦੀ ਆ, ਇੱਕ
ਇੱਕ ਮਿਲਾ 10, ਇੱਕ 12 ਮਹੀਨੇ ਦੀ ਹੋਊ ਇੱਥੇ।
ਬਸ ਠੀਕ, ਇੱਕ ਸਾਲ ਦੀ ਲਾ ਲਾ, ਇੱਕ ਸਾਲੋਂ ਘੱਟ ਲਾ ਲਾ।
ਹਾਂਜੀ ਹਾਂ, ਹਾਂਜੀ
ਠੀਕ ਹੈ ਵੀਰੇ, ਲੈ ਰਹਿਣ ਦੇ, ਇਹਨੂੰ ਤਾਂ ਤੋਰੋਂ ਝੋਲੀਆਂ ਵਿਖਾਇਆ ਦੀ ਪਹਿਲਾਂ ਦੀਆਂ ਨੇੜੇ ਜਾ ਕੇ। ਥਣ ਥੁਣ ਚੰਗੇ ਆ ਇਹਨਾਂ ਦੇ, ਦੇਖ ਲਓ ਮਿੱਤਰੋ। ਓਕੇ, ਮਰਲੀ ਵੱਛੀ ਦੇ ਮਾੜੇ ਜਿਹੇ ਸਿੰਗਾਂ ਦੀ ਫੋਟ ਹੈਗੀ ਆ, ਦੋਵਾਂ ਦੀ ਹੈਗੀ ਆ।
ਦੋਵਾਂ ਦੀ ਹੈਗੀ।
ਠੀਕ ਹੈ ਬਈ, ਲੈ ਮਿੱਤਰੋ, ਸਿੰਗ ਦਗਾਉਣ ਵਾਲੇ ਆ, ਹਜੇ ਦੋਵਾਂ ਦੇ ਦਗਾਏ ਜਾਣਗੇ, ਤੁਸੀਂ ਆਪਦੀ ਦਗਾ ਲਿਆ ਜੇ। ਤੇ ਰੇਟ 25,000 ਜੋੜੇ ਦਾ। ਬਸ ਇਹੀ ਚਾਰ ਜਾਨਵਰ ਸੀ ਵੀਰੇ।
ਹਾਂਜੀ ਹਾਂਜੀ ਬਈ।
ਠੀਕ ਹੈ, ਨੰਬਰ ਕਿੰਨਾ ਗਿਆ ਪਾਉਣਾ ਬਾਈ?
98143 ਬਈ 27338,
98143 27338, 98143 27338 ਇਹ ਨੰਬਰ ਆ ਬਾਈ ਮਿੱਤਰੋ ਬਾਈ ਦਾ।
27338। 38।
ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਸਮਾਲਸਰ ਆ, ਕੋਠੇ ਜਿਹੜੇ ਹੈਗੇ ਆ ਉਹ ਕਿਹੜੇ ਸੀਗੇ?
ਮੱਲ ਕੇ ਰੋਡ ਕੋਠੇ ਘਰਾਟਾਂ, ਘਰਾਟਾਂ ਵਾਲੇ।
ਮਾਲਕੇ ਰੋਡ ਦੇ ਉੱਤੇ ਕੋਠੇ ਘਰਾਟਾਂ ਵਾਲੇ, ਨੰਬਰ ਸਕਰੀਨ ਦੇ ਉੱਤੇ।